ਮਾਨਸਾ ਜ਼ਿਲ੍ਹੇ ਦੇ ਪਿੰਡ ਰੱਲਾ ਦੇ ਵਿੱਚ ਪੁਲਿਸ ਵੱਲੋਂ ਨਸ਼ਾ ਵਿਰੁੱਧ ਇੱਕ ਪ੍ਰੋਗਰਾਮ ਦਾ ਆਯੋਜਿਤ ਕੀਤਾ ਗਿਆ, ਜਿਸ ਦੇ ਵਿੱਚ ਮਾਨਸਾ ਦੇ ਐਸਐਸਪੀ ਭਗੀਰਥ ਸਿੰਘ ਮੀਨਾ, ਡੀਐਸਪੀ ਬੂਟਾ ਸਿੰਘ ਗਿੱਲ ਅਤੇ ਪੁਲਿਸ ਅਧਿਕਾਰੀ ਮੌਜੂਦ ਸਨ। ਵਿਸ਼ਾਲ ਇਕੱਠ ਨੂੰ ਸੰਬੋਧਨ ਕਰਦੇ ਮਾਨਸਾ ਤੇ ਐਸਐਸਪੀ ਭਗੀਰਥ ਮੀਨਾ ਨੇ ਲੋਕਾਂ ਨੂੰ ਕਿਹਾ ਹੈ ਕਿ ਉਹ ਸਿੱਧੇ ਤੌਰ ਤੇ ਉਹਨਾਂ ਨੂੰ ਨਸ਼ਿਆਂ ਦੀ ਸ਼ਿਕਾਇਤ ਕਰ ਸਕਦੇ ਨੇ ਤੇ ਉਹਨਾਂ ਦੇ ਨਾਮ ਵੀ ਗੁਪਤ ਰੱਖੇ ਜਾਣਗੇ। ਇਸ ਮੌਕੇ ਆਪ ਆਗੂ ਜਸਵਿੰਦਰ ਸਿੰਘ ਚਹਿਲ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਹੁਣ ਨਸ਼ਿਆਂ ਵਿਰੁੱਧ ਕਾਰਵਾਈ ਜਿਹੜੀ ਹੈ ਉਹ ਕਰ ਰਹੀ ਹੈ, ਉਹ ਤੇ ਕਰੋ ਜਾਂ ਮਰੋ ਦੀ ਲੜਾਈ ਹੈ। ਜ਼ਿਲ੍ਹੇ ਦੇ ਲੋਕ ਵੀ ਸਹਿਯੋਗ ਕਰ ਰਹੇ ਹਨ ਅਤੇ ਉਹ ਹਰ ਦਿਨ ਦੂਰ ਨਹੀਂ ਹੈ ਜਦੋਂ ਪੰਜਾਬ ਨਸ਼ਾ ਮੁਕਤ ਹੋ ਜਾਵੇਗਾ।
ਅੱਜ ਮੈਂ ਇਸੇ ਰੱਲਾ ਪਿੰਡ ਦੇ ਵਿੱਚ ਜੋ ਇੱਕ ਪਬਲਿਕ ਮੀਟਿੰਗ ਰੱਖੀ ਗਈ, ਇਹਦੇ ਵਿੱਚ ਸ਼ਿਰਕਤ ਕੀਤੀ ਸੀ। ਲੋਕਾਂ ਨਾਲ ਡਾਇਰੈਕਟ ਮਤਲਬ ਰਾਬਤਾ ਕਾਇਮ ਕੀਤਾ ਹੈਗਾ ਕਿ ਕਿਸੇ ਦਾ ਕੋਈ ਇਨਫੋਰਮੇਸ਼ਨ ਦੇਣਾ ਚਾਹੁੰਦੇ ਹੈਗੇ ਤਾਂ ਤੁਸੀਂ ਸਿੱਧਾ ਮੇਰੇ ਨਾਲ ਆ ਕੇ ਔਰ ਸੰਪਰਕ ਕਰ ਸਕਦੇ ਹੋ, ਤਾਂ ਕਿ ਉਸ ਜੋ ਤੁਹਾਡੀ ਇਨਫੋਰਮੇਸ਼ਨ ਹੈ ਉਸਕੇ ਉੱਪਰ ਅਸੀਂ ਐਕਟ ਕਰ ਸਕੇ। ਤਾਂ ਅਸੀਂ ਡੇਲੀ ਬੇਸਿਸ 'ਤੇ ਵੱਖ-ਵੱਖ ਪਿੰਡਾਂ ਦੇ ਵਿੱਚ ਸਾਡੇ ਐਸਐਚਓ ਸਾਹਿਬ, ਡੀਐਸਪੀ ਸਾਹਿਬ, ਮੈਂ ਵੀ ਪਿੰਡਾਂ ਦੇ ਵਿੱਚ ਜਾਂਦਾ ਹੂੰ, ਤਾਂ ਕਿ ਇੱਕ ਸਿੱਧਾ ਫੀਡਬੈਕ ਮਿਲ ਸਕੇ ਲੋਕਾਂ ਤੋਂ ਕਿ ਕੀ ਆਪਣਾ ਜੋ ਪ੍ਰੋਗਰੈਸ ਹੈਗੀ, ਕਿਸ ਲੈਵਲ ਤੱਕ ਅਸੀਂ ਪਹੁੰਚੇ ਹੈਗੇ। ਔਰ ਸਾਡੀ ਇਹ ਜੋ ਸੀਐਮ ਸਾਹਿਬ ਕੀ ਜੋ ਮੁਹਿੰਮ ਹੈਗੀ, ਇਹ ਕੰਟੀਨਿਊਸ ਚੱਲਣੀ ਹੈਗੀ। ਕਿਸੇ ਵੀ ਨਸ਼ਾ ਤਸਕਰ ਨੂੰ ਅਸੀਂ ਛੱਡेंगे ਨਹੀਂ।
ਬਿਲਕੁਲ ਜੀ, ਯੁੱਧ ਨਸ਼ੇ ਵਿਰੁੱਧ ਤਹਿਤ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਸਾਹਿਬ ਨੇ ਜੀ ਪੂਰੇ ਪੰਜਾਬ 'ਚ ਇਹ ਮੁਹਿੰਮ ਸ਼ੁਰੂ ਕੀਤੀ ਹੋਈ ਹੈ। ਨਸ਼ੇ ਦੇ ਖਿਲਾਫ ਅੱਜ ਅਸੀਂ ਪਿੰਡ ਰੱਲਾ ਦੇ ਵਿੱਚ ਆਏ ਸੀਗੇ। ਅੱਜ ਬਹੁਤ ਭਾਰੀ ਇਕੱਠ ਦੇਖਣ ਨੂੰ ਮਿਲਿਆਗਾ, ਕਿਉਂਕਿ ਲੋਕਾਂ ਨੇ ਹੁਣ ਮਨ ਬਣਾ ਲਿਆ ਕਿ ਅਸੀਂ ਕੋਈ ਵੀ ਤਸਕਰ ਜਾਂ ਨਸ਼ਾ ਵੇਚਣ ਵਾਲਾ ਜਾਂ ਪੀਣ ਵਾਲਾ ਪਿੰਡਾਂ 'ਚ ਨਹੀਂ ਰਹਿਣ ਦੇਣਾ। ਦੇਖੋ, ਸਾਡਾ ਫਰਜ਼ ਆ ਲੋਕਾਂ ਨੂੰ ਸੁਚੇਤ ਕਰਨਾ। ਅੱਜ ਇੱਥੇ ਐਸਐਸਪੀ ਸਾਹਿਬ ਵੀ ਆਏ ਸੀਗੇ, ਬੀਡੀਓ ਸਾਹਿਬ, ਸਾਰਾ ਪ੍ਰਸ਼ਾਸਨ ਲਗਭਗ ਪਿੰਡਾਂ ਦੇ ਵਿੱਚ ਹੁੰਦਾਗਾ, ਇਸ ਮੁਹਿੰਮ ਦੇ ਵਿੱਚ ਨਾਲ ਨਾਲ ਹੁੰਦਾਗਾ। ਉਹ ਜਿਹੜੇ ਵੀ ਮਤਲਬ ਕਿਸੇ ਅਨਸਰ ਦੀ ਕੋਈ ਸ਼ਿਕਾਇਤ ਆਉਂਦੀ ਆ, ਉਹਦੇ ਨਾਲ ਦੀ ਨਾਲ ਹੀ ਪੁਲਿਸ ਪ੍ਰਸ਼ਾਸਨ ਐਕਸ਼ਨ ਲੈਂਦਾਗਾ। ਜੇ ਕੋਈ ਵੇਚ ਰਿਹਾਗਾ, ਠੀਕ ਆ, ਉਹਨੂੰ ਫੜਿਆ ਜਾਂਦਾਗਾ, ਜੇ ਕੋਈ ਪੀਂਦਾ ਤਾਂ ਉਹਨੂੰ ਦਾਖਲ ਕਰਾਇਆ ਜਾਂਦਾਗਾ। ਸੋ ਇਸ ਮੁਹਿੰਮ ਤਹਿਤ ਬਹੁਤ ਨੌਜਵਾਨ ਨੇ ਜਿਹੜੇ ਅੱਜ ਪਿੱਛੇ ਹਟ ਗਏ, ਜਾਂ ਜਿਹੜੇ ਵੱਡੇ ਵੱਡੇ ਤਸਕਰ ਸੀ, ਕੋਈ ਜੇਲ੍ਹਾਂ 'ਚ ਆ, ਕੋਈ ਭੱਜਿਆ ਹੋਇਆਗਾ।